ਸੋ ਇਸ ਵੇਲੇ ਆਪਾਂ ਦੇਖ ਰਹੇ ਹਾਂ ਅਰਬਨ ਅਸਟੇਟ ਫੇਜ਼ 2 ਦੇ ਵਿੱਚ ਦੇਖੋ ਜੀ ਕੀ ਹਾਲਾਤ ਹੈ ਇਸ ਵੇਲੇ। ਇਸ ਵੇਲੇ ਅਰਬਨ ਅਸਟੇਟ ਫੇਜ਼ 2 ਦੇ ਵਿੱਚ ਦੇਖੋ ਜੀ ਕਿੰਨਾ ਜ਼ਿਆਦਾ ਧੁੰਦ ਇਸ ਵੇਲੇ ਲਗਾਤਾਰ, ਹਾਲਾਂਕਿ ਲੋਕਾਂ ਨੂੰ ਕਿੰਨੇ ਧੁੰਦ ਦੇ ਕਾਰਨ ਇੱਕ ਦੂਜੇ ਦੀਆਂ ਗੱਡੀਆਂ ਵੀ ਨਹੀਂ ਦੇਖ ਰਿਹਾ ਵੀ ਗੱਡੀ ਆ ਰਹੀ ਹੈ ਕਿ ਜਾ ਰਹੀ ਹੈ। ਇਹ ਦੇਖ ਪਾ ਰਹੇ ਹਾਂ ਅਸੀਂ ਲਗਾਤਾਰ। ਤੁਸੀਂ ਦੇਖੋ, ਆਹ ਰੈੱਡ ਲਾਈਟ ਚੌਂਕ ਹੈ, ਆਹ ਦੇਖੋ ਜੀ, ਆਹ ਵੀ ਰੈੱਡ ਲਾਈਟ ਚੌਂਕ ਹੈ। ਔਰ ਇਹ ਦੇਖ ਰਹੇ ਹਾਂ ਕਿ ਇਹ ਲਾ ਬਲੌਸਮ ਸਕੂਲ ਦੇ ਕੋਲ ਅਸੀਂ ਲੰਘ ਰਹੇ ਹਾਂ। ਤੁਹਾਨੂੰ ਦਿਖਾ ਰਹੇ ਹਾਂ ਕਿ ਆਹ ਦੇਖੋ, ਲਾ ਬਲੌਸਮ ਸਕੂਲ, ਸਕੂਲ ਦਾ ਬੋਰਡ ਤੱਕ ਨਹੀਂ ਦਿਖ ਰਿਹਾ ਸਾਨੂੰ। ਔਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਦੇਖੋ ਤੁਸੀਂ, ਲਗਾਤਾਰ ਧੁੰਦ ਜਿਹੜੀ ਹੈ ਬਿਲਕੁਲ ਜ਼ਿਆਦਾ ਇਸ ਵੇਲੇ ਜਲੰਧਰ ਦੇ ਵਿੱਚ ਇੰਨਾ ਜ਼ਿਆਦਾ ਕਿ ਗੱਡੀਆਂ ਤੱਕ ਦਿਖ ਨਹੀਂ ਰਹੀਆਂ ਔਰ ਗੱਡੀਆਂ ਲੋਕੀ ਸਲੋ ਚਲਾ ਰਹੇ ਆ। ਸੋ ਇਸ ਵੇਲੇ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਪਾ ਰਹੇ ਹੋ। ਇਸ ਵੇਲੇ ਲਗਾਤਾਰ ਅਸੀਂ ਦੇਖ ਪਾ ਰਹੇ ਹਾਂ ਕਿ ਦੇਖੋ ਜੀ, ਗੱਡੀਆਂ ਕਿੰਨੀ ਸਲੋ ਚੱਲ ਰਹੀਆਂ। ਹਾਲਾਂਕਿ ਦੇਖੋ, ਲਾਈਟ ਨਾ ਹੋਣ ਕਰਕੇ ਬਿਲਕੁਲ ਹੀ ਦੇਖ ਨਹੀਂ ਪਾ ਰਹੇ। ਲਾਈਟਾਂ ਸਾਰੀਆਂ ਬੰਦ। ਪ੍ਰਸ਼ਾਸਨ ਦਾ ਦੇਖੋ ਜੀ, ਇਸ ਵੇਲੇ ਧੁੰਦ ਦੇ ਵਿੱਚ ਵੀ ਲਾਈਟਾਂ ਨਹੀਂ ਜਗ ਰਹੀਆਂ ਇਸ ਜਗ੍ਹਾ ਦੀਆਂ। ਇੱਕ ਅੱਧੀ ਲਾਈਟਾਂ ਖਰਾਬ ਹੈਗੀਆਂ ਵਿੱਚ, ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪਹੁੰਚ ਗਿਆ ਪੀਪੀਆਰ ਮਾਲ, ਜਿਹੜਾ ਕਿ ਬਹੁਤ ਮਸ਼ਹੂਰ ਹੈ। ਦੇਖ ਪਾ ਰਹੇ ਹੋ ਕਿ ਬਿਲਕੁਲ ਹੀ ਕੁਛ ਨਹੀਂ ਨਜ਼ਰ ਆ ਰਿਹਾ। ਸੋ ਇਸ ਵੇਲੇ ਦੇਖੋ ਜੀ ਹਾਲਾਤ ਕੀ ਹੋਇਆ, ਬਿਲਕੁਲ ਲਾਈਟ ਨਾ ਹੋਣ ਕਰਕੇ ਬਿਲਕੁਲ ਨਜ਼ਰ ਨਹੀਂ ਆ ਰਿਹਾ। ਔਰ ਬਿਲਕੁਲ ਹੀ ਪੁਲਿਸ ਦੀਆਂ ਗੱਡੀਆਂ ਰਾਉਂਡ ਅਪ ਕਰ ਰਹੀਆਂ ਨੇ। ਦੇਖ ਪਾ ਰਹੇ ਹਾਂ ਪੁਲਿਸ। ਇਸ ਵੇਲੇ ਅਸੀਂ ਪਹੁੰਚ ਚੁੱਕੇ ਹਾਂ ਮਾਡਲ ਟਾਊਨ। ਸੋ ਦੇਖ ਪਾ ਰਹੇ ਹਾਂ ਕਿ ਲਗਾਤਾਰ ਦੇਖੋ ਜੀ ਕਿੰਨੇ ਕੁ ਜ਼ਿਆਦਾ, ਹਾਲਾਂਕਿ ਦੇਖੋ ਬਿਲਕੁਲ ਕਲੋਜ਼ ਤੇ ਵੀ, ਰੋਡ ਤੇ ਵੀ ਲੋਕੀ ਨਜ਼ਰ ਨਹੀਂ ਆ ਰਹੇ ਔਰ ਲਾਈਨਾਂ ਹੀ ਦਿਖ ਰਹੀਆਂ ਸਿਰਫ। ਸੋ ਲਗਾਤਾਰ ਅਸੀਂ ਜਲੰਧਰ ਦੇ ਵਿੱਚ ਫੌਗ ਦੇਖੋ ਕਿੰਨਾ ਕੁ ਜ਼ਿਆਦਾ ਹੋ ਗਿਆ ਕਿ ਰਾਸਤਾ ਵੀ ਨਹੀਂ ਮਿਲ ਪਾ ਰਿਹਾ ਲੋਕਾਂ ਨੂੰ। ਅਸੀਂ ਦੇਖਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਰਾਸਤਾ ਜਿਹੜਾ ਬਿਲਕੁਲ ਹੀ ਗਾਇਬ ਹੋ ਚੁੱਕਾ ਹੈ। ਔਰ ਲੋਕ ਨੇ ਜਿਹੜੇ ਕਿ ਇੱਕ ਦੂਸਰੇ ਦੇ ਨਾਲ ਕਿਸ ਤਰ੍ਹਾਂ ਜਾ ਰਹੇ ਨੇ। ਸੋ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਵੇਲੇ ਮਾਡਲ ਟਾਊਨ ਦੇ ਵਿੱਚ ਅਸੀਂ ਹੈਗੇ ਹਾਂ, ਸ਼ਮਸ਼ਾਨ ਘਾਟ ਦੇ ਲਾਗੇ। ਅਸੀਂ ਮਾਡਲ ਟਾਊਨ ਸ਼ਮਸ਼ਾਨ ਘਾਟ ਜਿਹੜਾ ਕਿਹਾ ਜਾਂਦਾ ਹੈ, ਅਸੀਂ ਉਸ ਜਗ੍ਹਾ ਤੇ ਹਾਂ। ਸੋ ਇਸ ਵੇਲੇ ਅਸੀਂ ਜੀਟੀਬੀ ਨਗਰ ਪਹੁੰਚ ਚੁੱਕੇ ਹਾਂ। ਜੀਟੀਬੀ ਨਗਰ ਦੀਆਂ ਦੇਖੋ ਹਾਲਾਤ ਕੀ ਬਣਿਆ ਹੋਇਆ ਹੈ। ਸੋ ਲਗਾਤਾਰ ਜਿਸ ਤਰ੍ਹਾਂ ਗੱਡੀਆਂ ਦੇ ਵਿੱਚ ਦੇਖੋ, ਲੋਕ ਜਿਹੜੇ ਨੇ ਡਿੱਪਰ ਦਾ ਪ੍ਰਯੋਗ ਕਰ ਰਹੇ ਨੇ, ਬਹੁਤ ਅੱਛੀ ਗੱਲ ਹੈ। ਡਿੱਪਰ ਦਾ ਪ੍ਰਯੋਗ ਜੀ ਇੱਕ ਦੂਸਰੇ ਦਾ ਜਿਹੜਾ ਕਿ ਦਿਸ਼ਾ ਦਾ ਪਤਾ ਲੱਗ ਜਾਂਦਾ ਹੈ। ਸੋ ਇਸ ਵੇਲੇ ਅਸੀਂ ਜੀਟੀਬੀ ਨਗਰ ਦੀ ਜਿਹੜੀ ਗੁਰਦੁਆਰਾ ਸਾਹਿਬ ਦਿਖਾ ਰਹੇ ਹਾਂ, ਬਿਲਕੁਲ ਹੀ ਦੇਖ ਪਾ ਰਹੇ ਹੋ ਤੁਸੀਂ ਇਸ ਵੇਲੇ ਕੀ ਜਗ੍ਹਾ ਦਾ। ਇਸ ਵੇਲੇ ਅਸੀਂ ਜੀਟੀਬੀ ਨਗਰ ਤੋਂ ਜਾ ਰਹੇ ਹਾਂ, ਤੁਸੀਂ ਦੇਖ ਪਾ ਰਹੇ ਹੋ ਜੀਟੀਬੀ ਨਗਰ। ਔਰ ਦੇਖੋ ਜੀ ਕਿੰਨਾ ਕੁ ਜ਼ਿਆਦਾ ਫੋਗ ਹੈ। ਸੋ ਜਿਸ ਜਗ੍ਹਾ ਦੇ ਉੱਤੇ ਲਾਈਟ ਨਹੀਂ ਹੈ, ਉਸ ਜਗ੍ਹਾ ਦੇ ਉੱਤੇ ਅਸੀਂ ਦੇਖ ਪਾ ਰਹੇ ਹਾਂ ਕਿ ਕਿੰਨਾ ਇਸ ਵੇਲੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਵੇਲੇ ਜਲੰਧਰ ਜਿਹੜਾ ਫੋਗ ਦੇ ਅੰਦਰ, ਜਲੰਧਰ ਫੋਗ ਦੇ ਅੰਦਰ। ਸੋ ਇਹ ਜਿਹੜੀ ਗੱਲ ਆਪਾਂ ਕਹਿਣਾ ਚਾਹਾਂਗੇ ਕਿ ਜਲੰਧਰ ਜਿਹੜਾ ਇਸ ਵੇਲੇ ਫੋਗ ਦੇ ਅੰਦਰ, ਬਿਲਕੁਲ ਸਹੀ ਆ ਵੀ ਜਲੰਧਰ ਕੋਹਰਾ ਦੇ ਅੰਦਰ ਇਸ ਵੇਲੇ ਨਜ਼ਰ ਆ ਰਿਹਾ। ਸੋ ਅਸੀਂ ਦੇਖ ਪਾ ਰਹੇ ਹਾਂ, ਦੇਖੋ ਆਸਮਾਨ ਜਿਹੜਾ ਕਿ ਬੱਦਲ ਬਿਲਕੁਲ ਨਜ਼ਰ ਨਹੀਂ ਆ ਰਿਹਾ। ਸੋ ਇਸ ਵੇਲੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ, ਤੁਸੀਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸੰਜੇ ਸ਼ਰਮਾ ਜਿਹੜਾ ਕਿ ਲਗਾਤਾਰ ਇਸ ਵੇਲੇ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਇਸ ਵੇਲੇ ਤੁਸੀਂ ਦੇਖ ਪਾ ਰਹੇ ਹੋ ਕਿ ਲਗਾਤਾਰ ਜਿਹੜੇ ਕਿ ਲੋਕ ਹੈ ਉਹ ਆਪਣੇ ਘਰਾਂ ਦੇ ਅੰਦਰ ਨੇ ਜ਼ਿਆਦਾਤਰ, ਔਰ ਜਿਨ੍ਹਾਂ ਨੂੰ ਜ਼ਿਆਦਾ ਜ਼ਰੂਰੀ ਕੰਮ ਹੈ ਉਹੀ ਇਸ ਵੇਲੇ ਰੋਡ ਦੇ ਉੱਤੇ ਨਜ਼ਰ ਆ ਰਹੇ ਆ ਤੇ ਗੱਡੀਆਂ ਨਜ਼ਰ ਆ ਰਹੀਆਂ। ਦੋ ਪਹੀਆ ਵਾਹਨ ਬਹੁਤ ਹੀ ਕਮ ਨਜ਼ਰ ਆ ਰਿਹਾ, ਅਸੀਂ ਦੇਖ ਪਾ ਰਹੇ ਹਾਂ। ਕਈ ਲੋਕ ਹੈ ਜਿਹੜੇ ਘਰਾਂ ਨੂੰ ਜਾ ਰਹੇ ਆ ਔਰ ਜਿਹੜੇ ਰੇਹੜੀ ਵਾਲੇ ਨੇ ਉਹ ਵੀ ਛੁੱਟੀ ਕਰਕੇ ਆਪਣੇ ਘਰਾਂ ਨੂੰ ਜਾ ਰਹੇ ਆ। ਸੋ ਅਸੀਂ ਦੇਖ ਪਾ ਰਹੇ ਹਾਂ ਕਿ ਲਗਾਤਾਰ ਤੁਸੀਂ ਦੇਖ ਪਾ ਰਹੇ ਹੋ ਕਿ ਇਸ ਵੇਲੇ ਕੀ ਇਸ ਜਗ੍ਹਾ ਦੇ ਉੱਤੇ ਜੀਟੀਬੀ ਨਗਰ ਤੁਸੀਂ ਦੇਖ ਪਾ ਰਹੇ ਹੋ, ਇਸ ਵੇਲੇ ਪ੍ਰਿਥਵੀ ਪਲਾਂਟ ਦੇ ਲਾਗੇ ਅਸੀਂ ਪਹੁੰਚ ਚੁੱਕੇ ਹਾਂ ਤੇ ਤੁਸੀਂ ਦੇਖ ਪਾ ਰਹੇ ਹੋ ਕਿ ਕੀ ਹਾਲਾਤ ਬਣੇ ਹੋਏ ਹੈ ਇਸ ਵੇਲੇ। ਦੇਖੋ ਜੀ, ਇਸ ਵੇਲੇ ਲਗਾਤਾਰ ਦੇਖੋ, ਇਸ ਵੇਲੇ ਬਹੁਤ ਜ਼ਿਆਦਾ ਕੋਹਰਾ ਜਿਹੜਾ ਐ ਜਲੰਧਰ ਦੇ ਵਿੱਚ ਪਿਆ ਹੈ ਤੇ ਇਹ ਟਾਈਮ ਜਿਹੜਾ ਹੋਇਆ ਹੈ, 9:30 ਹੋ ਗਿਆ ਹੈ। ਸੋ ਦੇਖ ਪਾ ਰਹੇ ਹਾਂ ਅਸੀਂ ਪ੍ਰਿਥਵੀ ਪਲਾਂਟ ਦੇ ਜਿਹੜਾ ਨਜ਼ਦੀਕ ਤੋਂ ਗੁਜ਼ਰ ਰਹੇ ਹਾਂ। ਆਹ ਦੇਖੋ ਜੀ, ਇਸ ਵੇਲੇ ਰੋਡ ਦਾ ਹਾਲਾਤ ਕੀ ਬਣਿਆ ਹੋਇਆ ਹੈ, ਬਿਲਕੁਲ ਨਜ਼ਰ ਨਹੀਂ ਆ ਰਿਹਾ। ਅਸੀਂ ਕਹਿ ਪਾ ਰਹੇ ਹਾਂ ਕਿ ਲਗਾਤਾਰ ਇਸ ਵੇਲੇ ਦੇਖੋ ਦੋਸਤੋ, ਅਸੀਂ ਸ਼੍ਰੀ ਗੁਰੂ ਰਵਿਦਾਸ ਚੌਂਕ ਦੇ ਨਜ਼ਦੀਕ ਅਸੀਂ ਪਹੁੰਚਣ ਵਾਲੇ ਹਾਂ। ਸੋ ਦੇਖ ਪਾ ਰਹੇ ਹਾਂ ਕਿ ਲਗਾਤਾਰ ਇਸ ਵੇਲੇ ਹਾਲਾਤ, ਬੈਰੀਕੇਡਿੰਗ ਕੀਤੀ ਗਈ, ਪੁਲਿਸ ਵੱਲੋਂ ਪੂਰੀ ਜਾਂਚ ਕੀਤੀ ਜਾ ਰਹੀ ਹੈ ਔਰ ਪੁਲਿਸ ਵੱਲੋਂ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਆਪਣਾ ਕੰਮ ਕਰਦੇ ਹੋਏ ਨਜ਼ਰ ਆ ਰਹੇ ਹੈ। ਸੋ ਇਸ ਵੇਲੇ ਅਸੀਂ ਦੇਖ ਪਾ ਰਹੇ ਹਾਂ, ਐਨੀ ਠੰਡ ਦੇ ਵਿੱਚ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਲਗਾਤਾਰ ਆਪਣੀ ਡਿਊਟੀ ਨਜ਼ਰ ਆ ਰਹੇ ਨੇ ਕਰਦੇ ਹੋਏ। ਸੋ ਅਸੀਂ ਜਿਹੜੇ ਪੁਲਿਸ ਕਰਮਚਾਰੀ ਨੇ ਲਗਾਤਾਰ ਉਹਨਾਂ ਨੂੰ ਵੀ ਸਲੂਟ ਕਰਦੇ ਹਾਂ ਕਿ ਆਪਣੀ ਡਿਊਟੀ ਨੂੰ ਬਿਲਕੁਲ ਤਨਦੇਹੀ ਨਾਲ ਕਰਦੇ ਨੇ।
ਸੋ ਅਸੀਂ ਰੋਡ ਦੇ ਉੱਤੇ ਦੇਖੋ ਹਾਲਾਤ ਕੀ ਹੈ। ਇਸ ਵੇਲੇ ਅਸੀਂ ਪਹੁੰਚ ਚੁੱਕੇ ਹਾਂ ਮਾਡਲ ਹਾਊਸ ਰੋਡ, ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਸ਼੍ਰੀ ਗੁਰੂ ਰਵਿਦਾਸ ਚੌਂਕ ਤੋਂ ਅੱਗੇ ਟਰਨ ਲੈ ਕੇ ਮਾਡਲ ਹਾਊਸ ਰੋਡ ਅਸੀਂ ਟਰਨ ਕਰ ਰਹੇ ਹਾਂ। ਇਸ ਵੇਲੇ ਤੁਸੀਂ ਦੇਖ ਪਾ ਰਹੇ ਹੋ ਕਿ ਲਗਾਤਾਰ ਜਿਹੜੀ ਇਸ ਜਗ੍ਹਾ ਦੇ ਉੱਤੇ ਲਾਈਟਿੰਗ ਹੈ, ਪਰ ਫੌਗ ਜਿਹੜਾ ਹੈ, ਤੁਸੀਂ ਦੇਖ ਪਾ ਰਹੇ ਹੋ ਕਿ ਇਸ ਜਗ੍ਹਾ ਦੇ ਉੱਤੇ ਥੋੜ੍ਹੀ ਜਿਹੀ ਘੱਟ ਹੈ, ਆਪਾਂ ਇਹ ਗੱਲ ਕਹਿੰਦੇ ਹਾਂ। ਔਰ ਗੱਡੀਆਂ ਦੇਖੋ ਜੀ, ਮਤਲਬ ਕਿ ਕਈ ਲੋਕ ਬਹੁਤ ਤੇਜ਼ ਗੱਡੀਆਂ ਚਲਾਉਂਦੇ, ਹਾਲਾਂਕਿ ਤੇਜ਼ ਨਹੀਂ ਚਲਾਉਣਾ ਚਾਹੀਦਾ, ਬਿਲਕੁਲ ਪਿਆਰ ਨਾਲ ਚਲਾਓ, ਹੌਲੀ ਚਲਾਓ, ਤਾਂ ਕਿ ਆਮ ਜਿਹੜਾ ਪਬਲਿਕ, ਜਿਹੜੇ ਦੋਪਹੀਆ ਵਾਹਨ ਹੈ ਜਾਂ ਫੋਰ ਵੀਲਰ ਨੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਦਿੱਕਤ ਨਾ ਹੋਵੇ, ਕਿਉਂਕਿ ਕਈ ਵਾਰੀ ਸਾਨੂੰ ਅੱਗੇ ਆ ਕੇ ਗੱਡੀਆਂ ਦਿਖਦੀਆਂ ਨਹੀਂ ਹੈਗੀਆਂ। ਸੋ ਅਸੀਂ ਜਿੰਨੇ ਵੀ ਵਾਹਨ ਚਾਲਕ ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਚਲਾਓ, ਪਰ ਧਿਆਨ ਨਾਲ ਚਲਾਓ। ਇਹ ਆ ਮਾਡਲ ਹਾਊਸ ਰੋਡ, ਜਿਸ ਤਰ੍ਹਾਂ ਕਿ ਅਸੀਂ ਦੇਖ ਪਾ ਰਹੇ ਹਾਂ ਕਿ ਦੇਖੋ ਕਿੰਨੀ ਕੁ ਜ਼ਿਆਦਾ ਦੁਕਾਨਾਂ, ਇਸ ਲਈ ਬਹੁਤ ਘੱਟ ਰਸ਼ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਤੁਸੀਂ ਦੇਖ ਪਾ ਰਹੇ ਹੋ ਮਾਡਲ ਹਾਊਸ ਰੋਡ, ਜਿਹੜਾ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਦੇ ਨਜ਼ਦੀਕ ਤੁਸੀਂ ਦੇਖ ਰਹੇ ਹੋ। ਔਰ ਅਸੀਂ ਟਰਨ ਕਰ ਰਹੇ ਹਾਂ ਕਾਲਾ ਸਿੰਘ ਰੋਡ ਵਾਲੀ ਸਾਈਡ ਤੇ। ਮੈਂ ਤੁਹਾਨੂੰ ਦਿਖਾ ਰਿਹਾ, ਪੂਰੇ ਸ਼ਹਿਰ ਦਾ ਤੁਹਾਨੂੰ ਦਿਖਾ ਰਿਹਾ ਕਿ ਅੱਜ ਦਾ ਮੌਸਮ ਹੈ ਜਿਹੜਾ ਕਿ ਲਗਾਤਾਰ ਕੋਹਰਾ ਦੇ ਅੰਦਰ ਢੱਕਿਆ ਪਿਆ ਹੋਇਆ, ਜਿਹੜੇ ਕਿ ਲੋਕਾਂ ਦਾ ਘਰ ਜਿਹੜੇ ਆ ਢੱਕ ਹੋ ਗਿਆ ਹੈ।